Three.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਚਨ ਕਮਾਏ ਜਿਨਾ ਗੁਰੂ ਦੇ, ਬਚਨ ਕਮਾਏ ਜਿਨਾ ਗੁਰੂ ਦੇ, ਜਿੱਤ ਲਏ ਨੇ ਪੰਜੇ ਹੀ ਵਿਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਉਹ ਆਤਮਾ ਬਣੇਗੀ ਪਰਮਾਤਮਾ, ਗੁਰੂ ਦੀ ਕਸੌਟੀ ਜਿਹੜੀ ਸਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲੁਕਾਈ ਫਿਰ ਕਹਿ ਗਈ। ਸਦਾ ਹੀ ਉਹ ਜੱਗ ਵਿੱਚ ਜੀਵਦੇ, ਸਦਾ ਹੀ ਉਹ ਜੱਗ ਵਿੱਚ ਜੀਵਦੇ, ਮਣਾ ਤਾਈ ਲੈਣ ਜਿਹੜੇ ਮਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।